ਸਵਾਗਤ ਹੈ ਜੀ, ਤੁਸੀਂ ਸੁਣ ਰਹੇ ਹੋ gurmat sedhan channel. ਹਰ ਰੋਜ਼ ਦੀ ਤਰ੍ਹਾਂ ਆਪਾਂ ਪੰਜਾਬ ਦੇ ਨਾਲ ਸੰਬੰਧਿਤ, ਬੇਸ਼ੱਕ ਉਹ ਕਿਸਾਨੀ ਹੋਵੇ, ਰਾਜਨੀਤਿਕ, ਧਾਰਮਿਕ ਖੇਤਰ, ਜਿਹੜਾ ਪੰਜਾਬ ਨੂੰ ਸਿੱਧੇ ਤੌਰ 'ਤੇ ਪ੍ਰਭਾਵਿਤ ਕਰਦਾ, ਉਹਦੇ ਬਾਰੇ ਆਪਾਂ ਕੁਛ ਵਿਚਾਰ ਕਰਦੇ ਹੁੰਦੇ ਹਾਂ। ਜਿਹੜਾ ਪੰਜਾਬ ਦੇ ਅੰਦਰ ਇਸ ਵੇਲੇ ਦੋ ਹੀ ਮੁੱਦੇ ਸਭ ਤੋਂ ਜ਼ਿਆਦਾ ਛਾਏ ਹੋਏ ਨੇ ਬਹੁਤ ਮਹੀਨਿਆਂ ਤੋਂ। ਵੱਡਾ ਮੁੱਦਾ ਇੱਕ ਹੈ ਕਿਸਾਨੀ ਨਾਲ ਸੰਬੰਧਿਤ, ਦੂਸਰਾ ਹੈ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੀ ਸਿਆਸਤ ਨਾਲ, ਧਰਮ ਨਾਲ ਸੰਬੰਧਿਤ। ਸੋ ਅੱਜ ਆਪਾਂ ਗੱਲ ਕਰਨੀ ਹੈ ਕਿਸਾਨੀ ਦੀ, ਜਿਵੇਂ ਕਿ ਖਨੌਰੀ ਅਤੇ ਸ਼ੰਭੂ ਬਾਰਡਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਨੇ, ਉਹਨਾਂ ਉੱਤੇ ਦੋ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਇੱਕ ਸਰਬਨ ਸਿੰਘ ਪੰਧੇਰ, ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਮੁਖੀ ਨੇ, ਆਪਣੀ ਜਥੇਬੰਦੀ ਉਹਨਾਂ ਦੀ, ਔਰ ਅੰਮ੍ਰਿਤਧਾਰੀ ਗੁਰਸਿੱਖ ਸਿੰਘ ਹਨ ਸਰਬਨ ਸਿੰਘ ਪੰਧੇਰ, ਅਤੇ ਦੂਸਰੇ ਪਾਸੇ ਖਨੌਰੀ ਬਾਰਡਰ 'ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਵੀ ਅੰਮ੍ਰਿਤਧਾਰੀ ਨਿਤਨੇਮੀ ਸਿੰਘ ਹਨ। ਅਤੇ ਇਹ ਦੋਨੇ ਸ਼ਖਸ ਡਟੇ ਹੋਏ ਨੇ। ਅਤੇ ਡੱਲੇਵਾਲ ਸਾਹਿਬ ਨੇ ਅੱਜ ਪਚਵੰਜਾਵਾਂ ਦਿਨ ਹੋ ਗਿਆ ਉਹਨਾਂ ਨੂੰ, ਜਿਹੜਾ ਕਿ ਉਹਨਾਂ ਨੇ ਕੁਛ ਵੀ ਖਾਧਾ ਪੀਤਾ ਨਹੀਂ ਆ, ਮਰਨ ਵਰਤ 'ਤੇ ਬੈਠੇ ਹੋਏ ਨੇ। ਐਲਾਨ ਕੀਤਾ ਕਿ ਜਾਂ ਸਰੀਰ ਲੱਗੂਗਾ ਅਤੇ ਜਾਂ ਫਿਰ ਕਿਸਾਨੀ ਦੀਆਂ ਮੰਗਾਂ ਉਹ ਮੰਨੀਆਂ ਜਾਣ। ਕੇਂਦਰ ਸਰਕਾਰ ਦਾ ਰਵੱਈਆ ਹੁਣ ਤੱਕ ਬੇਹੱਦ ਅੱਖੜ ਅਤੇ ਮਤਰੇਈ ਮਾਂ ਵਾਲਾ ਰਿਹਾ ਅਤੇ ਗੁੱਸੇ ਵਿੱਚ ਅਗਰੈਸਿਵ ਮੋਡ 'ਚ ਰਹੀ ਹੈ ਸਰਕਾਰ ਜਿਹੜੀ। ਅਤੇ ਕੁਝ ਪਹਿਲਾਂ ਪਹਿਲਾਂ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕੁਝ ਮੀਟਿੰਗਾਂ ਪੰਜਾਬ ਸਰਕਾਰ ਦੇ ਰਾਹੀਂ ਕੀਤੀਆਂ, ਇੱਕ ਦੋ ਮੀਟਿੰਗਾਂ, ਅਤੇ ਮੁੜ ਕੇ ਫਿਰ ਉਹਨਾਂ ਨੇ ਬਿਲਕੁਲ ਵੀ ਕੋਈ ਕੋਈ ਵੀ ਹੁੰਗਾਰਾ ਨਹੀਂ ਭਰਿਆ ਮੀਟਿੰਗ ਕਰਨ ਦਾ। ਅਤੇ ਆਖਰ ਨੂੰ ਇਹ ਸਮਾਂ ਇੱਥੇ ਆ ਗਿਆ ਜਿਸ ਵੇਲੇ ਹੁਣ ਡੱਲੇਵਾਲ ਸਾਹਿਬ ਦਾ ਜਿਹੜਾ ਸਰੀਰ ਆ ਉਹ ਇਤਨਾ ਕਮਜ਼ੋਰ ਪੈ ਚੁੱਕਿਆ ਅਤੇ ਸਾਰਿਆਂ ਨੂੰ ਉਸ ਗੱਲ ਦਾ ਬੜੀ ਚਿੰਤਾ ਹੈ ਉਹਨਾਂ ਦੇ ਸਰੀਰ ਨੂੰ ਲੈ ਕੇ। ਅਤੇ ਜਦੋਂ ਹਾਈ ਕੋਰਟ ਦੀ ਇੱਕ ਬਣਾਈ ਹੋਈ ਕਮੇਟੀ, ਉਹਦੀਆਂ ਵੀ ਕੁਝ ਫਾਈਂਡਿੰਗਸ ਹੋਈਆਂ, ਉਹਨੇ ਵੀ ਕੁਝ ਰਿਪੋਰਟ ਦਿੱਤੀ ਹੋਣੀ ਆ ਜਾਂ ਕਿਵੇਂ ਗੱਲਬਾਤ ਹੋਈ ਰੱਬ ਜਾਣਦਾ। ਅਤੇ ਜਿਹੜਾ ਖਤਰਾ ਵੱਧਦਾ ਤੁਰਿਆ ਜਾ ਰਿਹਾ ਸੀ ਡੱਲੇਵਾਲ ਦੇ ਸਰੀਰ ਨੂੰ, ਅਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਣਗੇ ਉਹ ਵੀ ਇੱਕ ਬੇਚੈਨੀ ਪੰਜਾਬ ਵਿੱਚ ਵੱਧਦੀ ਤੁਰੀ ਜਾ ਰਹੀ ਸੀ। ਹਾਲਾਂਕਿ ਬਾਰਡਰ ਏਰੀਆ ਦਾ ਸੂਬਾ ਹੈ ਇਹ ਸਾਰਾ, ਅਤੇ ਇਹਦੇ ਲਈ ਬਹੁਤ ਜ਼ਿਆਦਾ ਹੀ ਸੈਂਸਟਿਵ ਤਰੀਕੇ ਨਾਲ ਸਮਝਣਾ ਸੁਣਨਾ ਪੈਣਾ।
ਤੇ ਹੁਣ ਸਰਕਾਰ ਦੇ ਵਿੱਚ ਕੁਝ ਥੋੜ੍ਹੀ ਹਿਲਜੁਲ ਹੋਈ ਹੈ ਤੇ ਜਿਹੜੀ ਅਪਡੇਟ ਆਈ ਹੈ ਉਹ ਇਹ ਹੈ ਕਿ ਉਹਨਾਂ ਨੇ ਸਰਦਾਰ ਡੱਲੇਵਾਲ ਸਾਹਿਬ ਤੇ ਸਰਵਣ ਸਿੰਘ ਪੰਧੇਰ ਨੂੰ ਇੱਕ ਚਿੱਠੀ ਪੱਤਰ ਲਿਖਿਆ, ਜਿਹੜਾ ਕਿ ਕੇਂਦਰੀ ਕਿਸਾਨ ਜਿਹੜਾ ਵੈਲਫੇਅਰ ਤੇ ਨਾਲ ਹੀ ਖੇਤੀਬਾੜੀ ਮੰਤਰੀ ਹੈ ਜਿਹੜੇ, ਸੋ ਉਹਨਾਂ ਦਾ ਜਿਹੜਾ ਜੁਆਇੰਟ ਸੈਕਟਰੀ ਆ ਪ੍ਰਿਆ ਰੰਜਨ ਉਹਨਾਂ ਦਾ ਨਾਮ ਹੈ, ਉਹਨਾਂ ਦੇ ਦਸਤਖਤਾਂ ਹੇਠ ਅਠਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਇਹ ਲੈਟਰ ਜਾਰੀ ਹੁੰਦਾ ਹੈ। ਤੇ ਇਹਦੇ ਉੱਤੇ ਜਿਹੜਾ ਉਹ ਐਡਰੈਸ ਕਰਦੇ ਨੇ, ਸੰਬੋਧਨ ਕਰਦੇ ਨੇ, ਉਹ ਕਹਿ ਰਹੇ ਨੇ, ਸੇਵਾ ਮੇਂ ਸ਼੍ਰੀ ਜਗਜੀਤ ਸਿੰਘ ਡੱਲੇਵਾਲ ਜੀ ਏਵੰ ਸੰਯੁਕਤ ਕਿਸਾਨ ਮੋਰਚਾ ਅਰਾਜਨੀਤਿਕ ਫੋਰਮ ਸ਼੍ਰੀ ਸਰਵਣ ਸਿੰਘ ਪੰਧੇਰ ਜੀ, ਕਿਸਾਨ ਮਜ਼ਦੂਰ ਮੋਰਚਾ ਫੋਰਮ। ਸੋ ਇਹ ਇਹ ਦੋਨਾਂ ਆਗੂਆਂ ਨੂੰ ਉਹ ਸੰਬੋਧਨ ਕਰ ਰਹੇ ਨੇ, ਕਹਿਣ ਦਾ ਭਾਵ ਹੈ। ਤੇ ਉਹਦੇ ਅੱਗੇ ਚਿੱਠੀ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਕਿ ਆਪਣੀਆਂ ਪੰਦਰਾਂ ਦੋ ਹਜ਼ਾਰ ਚੌਵੀ ਦੇ ਵਿੱਚ ਦੂਜੇ ਮਹੀਨੇ ਜਿਹੜੀਆਂ ਮੀਟਿੰਗਾਂ ਹੋਈਆਂ ਸੀ, ਉਸੇ ਮੀਟਿੰਗ ਦੇ ਸਿਲਸਿਲੇ ਵਿੱਚ ਅਗਲੀ ਮੀਟਿੰਗ ਆਪਾਂ ਕਰ ਰਹੇ ਹਾਂ, ਕਿਉਂਕਿ ਉਸ ਤੋਂ ਬਾਅਦ ਖੜੋਤ ਆ ਗਈ ਸੀ, ਉਹ ਕਹਿ ਰਹੇ ਆਪਣੀ ਚਿੱਠੀ 'ਚ। ਤੇ ਹੁਣ ਇਹ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਚੌਦਾਂ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਇਹ ਮੀਟਿੰਗ ਰੱਖ ਰਹੇ ਹਾਂ ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਉੱਥੇ ਤੁਸੀਂ ਪਹੁੰਚੋ। ਤੇ ਅਸੀਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣਾ ਖਾਣਾ ਪੀਣਾ ਸ਼ੁਰੂ ਕਰ ਲੈਣ, ਮੈਡੀਕਲ ਸਹਾਇਤਾ ਲੈਣ ਤੇ ਅਸੀਂ ਉਮੀਦ ਕਰਦੇ ਹਾਂ ਉਹ ਸਿਹਤਮੰਦ ਹੋ ਕੇ ਮੀਟਿੰਗ ਦੇ ਵਿੱਚ ਆ ਕੇ ਬੈਠਣ ਤੇ ਸਾਡੇ ਨਾਲ ਗੱਲਬਾਤ ਕਰਨ। ਤੇ ਅੱਗੋਂ ਕਾਫੀ ਵਿਚਾਰ ਚਰਚਾ ਕਰਨ ਤੋਂ ਬਾਅਦ ਸਿਆਣੇ ਆਗੂਆਂ ਨੇ ਇਹ ਵਿਚਾਰ ਕੀਤਾ ਕਿ ਹੁਣ ਆਪਾਂ ਨੂੰ ਵੀ ਥੋੜ੍ਹਾ ਜਿਹਾ ਢਿੱਲ ਦੇਣੀ ਚਾਹੀਦੀ ਹੈ। ਉਹਦੇ ਵਿੱਚ ਸਰਦਾਰ ਡੱਲੇਵਾਲ ਸਾਹਿਬ ਨੇ ਇਹ ਕਿਹਾ ਕਿ ਮੈਂ ਮੈਡੀਕਲ ਸਹਾਇਤਾ ਲੈਣ ਲਈ ਰਾਜੀ ਹਾਂ ਕਿ ਮੇਰਾ ਡਰਿਪ ਵਗੈਰਾ ਲਾ ਦਿੱਤੀ ਜਾਵੇ, ਤੇ ਪਰ ਮੈਂ ਜਿਹੜਾ ਭੁੱਖ ਹੜਤਾਲ ਉਵੇਂ ਰੱਖੂੰਗਾ ਤੇ ਇਹ ਜਦ ਤੱਕ ਪੂਰੀਆਂ ਮੰਗਾਂ ਮੰਨ ਲਈ ਨਹੀਂ ਲਈਆਂ ਜਾਣਗੀਆਂ ਉਦੋਂ ਤੱਕ ਇਹ ਮੋਰਚਾ ਵੀ ਐਵੇਂ ਲੱਗਿਆ ਰਹੂ ਤੇ ਭੁੱਖ ਹੜਤਾਲ ਵੀ ਜਾਰੀ ਰਹੂ, ਪਰ ਮੈਂ ਮੈਡੀਕਲ ਸਹਾਇਤਾ ਲੈਣ ਲਈ ਹੁਣ ਮੈਂ ਸਹਿਮਤ ਹਾਂ। ਸੋ ਇਹ ਇੱਕ ਖੁਸ਼ੀ ਦੀ ਗੱਲ ਹੈ, ਇੱਕ ਸੁਖਾਵੀਂ ਖਬਰ ਹੈ ਕਿ ਕੇਂਦਰ ਨੇ ਕੁਝ ਹੱਥ ਅੱਗੇ ਵਧਾਇਆ ਹੈ। ਪਰ ਇੱਥੇ ਅਸੀਂ ਇਹ ਵੇਖਣਾ ਚਾਹੁੰਦੇ ਹਾਂ ਕਿ ਕੇਂਦਰ ਨੇ ਸਿਰਫ ਮੀਟਿੰਗ ਦਾ ਆਯੋਜਨ ਕੀਤਾ, ਨਾ ਕਿ ਮੰਗਾਂ ਮੰਨੀਆਂ। ਮੀਟਿੰਗ ਕਰਨ ਦੀ ਬਜਾਏ ਉਹ ਇਹ ਵੀ ਕਹਿ ਸਕਦੀ ਸੀ ਵੀ ਹਾਂ, ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ ਤੇ ਆਓ ਆਪਾਂ ਬੈਠਦੇ ਹਾਂ ਤੇ ਆਪਾਂ ਇੱਕ ਬੈਠਕ ਦੇ ਵਿੱਚ ਇਹ ਸਾਰੀ ਗੱਲਬਾਤ ਸੁਲਝਾ ਲੈਂਦੇ ਹਾਂ। ਇੱਦਾਂ ਨਹੀਂ ਕਿਹਾ ਉਹਨਾਂ ਨੇ। ਇਹ ਰੱਬ ਜਾਣਦਾ ਜੇ ਉਹਨਾਂ ਦੇ ਮਨ ਜਾਣਦੇ ਅੰਦਰ ਉਹ ਉਸ ਮੀਟਿੰਗ ਦੇ ਵਿੱਚ ਕੀ ਪ੍ਰਪੋਜ਼ ਰੱਖਣ ਕਰਨਗੇ ਤੇ ਪ੍ਰਪੋਜ਼ਲ ਉਹਨਾਂ ਦਾ ਕੀ ਹੋਊਗਾ।
ਪਰ ਜਿੱਥੋਂ ਤੱਕ ਸਰਕਾਰਾਂ ਦਾ ਇਤਿਹਾਸ ਹੈ ਜਾਂ ਸੁਭਾਅ, ਸਾਰੇ ਜਾਣਦੇ ਨੇ ਕਿ ਸਰਕਾਰ ਸਿਰਫ ਟਾਈਮ ਨੂੰ ਲਮਕਾਉਣ ਦੇ ਵਿੱਚ ਹੀ ਮਾਹਰ ਹੁੰਦੀ ਹੈ ਅਤੇ ਉਹ ਆਪਣੀ ਇਸ ਤਰ੍ਹਾਂ ਇੱਕ ਨੀਤੀ ਤਹਿਤ ਉਹਨਾਂ ਦੀ ਸਿਹਤ ਨੂੰ ਇੱਕ ਵਾਰ ਫਿਰ ਹੁਲਾਰਾ ਦੇ ਦੇਣਗੇ ਅਤੇ ਉਹ ਫਿਰ ਤੋਂ ਫਿਰ ਕੁਛ ਮਹੀਨੇ ਉਹਨਾਂ ਨੂੰ ਰਾਹਤ ਮਿਲੂਗੀ ਕਿ ਘੱਟੋ ਘੱਟ ਕੋਈ ਉਹਨਾਂ ਦੀ ਸਿਹਤ ਨੂੰ ਕੁਛ ਨਾ ਹੋਵੇ। ਤਾਂ ਫਿਰ ਫਿਰ ਇਹ ਲਮਕਾ ਨਾ ਦਿੱਤਾ ਜਾਵੇ, ਇਹ ਖਦਸ਼ਾ ਹਮੇਸ਼ਾ ਹੀ ਬਣਿਆ ਹੋਇਆ ਗਾ। ਪਰ ਉਮੀਦ ਇਹੀ ਕਰਦੇ ਹਾਂ ਕਿ ਕੇਂਦਰ ਸਰਕਾਰ ਇੱਕ ਕਹਿ ਲਓ ਵੀ ਆਪਣਾ ਉਹ ਮਹਾਨ ਫਰਜ਼ ਸਮਝੇ ਜਿਹੜਾ ਕਿ ਸਟੇਟਾਂ ਉਹਦੇ ਅੰਡਰਟੇਕ ਨੇ ਅਤੇ ਉਹ ਉਹਨਾਂ ਦਾ ਇੱਕ ਤਰ੍ਹਾਂ ਦਾ ਪਿਤਾਮਾ ਹੈ ਕੇਂਦਰ ਸਰਕਾਰ, ਅਤੇ ਉਹ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ 'ਤੇ ਵਿਚਾਰ ਕਰਕੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਦੇ ਉੱਤੇ ਸਹਿਮਤੀ ਦੇ ਦਿੱਤੀ ਜਾਵੇ, ਇਹ ਸਾਡੀ ਉਮੀਦ ਹੈ। ਅਤੇ ਪਰ ਨਾਲ ਹੀ ਕਿਸਾਨ ਜਥੇਬੰਦੀਆਂ ਨੂੰ ਸੁਹਿਰਦ ਅਤੇ ਸੁਚੇਤ ਰਹਿਣਾ ਪਊਗਾ ਅਤੇ ਕੁਝ ਉਹ ਧਿਰਾਂ ਵੀ ਹੁਣ ਸਰਗਰਮ ਹੋਣਗੀਆਂ, ਕੁਝ ਹੋ ਵੀ ਗਈਆਂ, ਜਿਨ੍ਹਾਂ ਨੇ ਪ੍ਰਾਪੇਗੰਡਾ ਸ਼ੁਰੂ ਕਰਤਾ ਕਿ ਦੇਖੋ ਜੀ ਡੱਲੇਵਾਲ ਵਿਕ ਗਿਆ, ਸਮਝੌਤਾ ਹੋ ਗਿਆ, ਸੈਟਿੰਗ ਹੋ ਗਈ ਹੈ, ਮੋਰਚਾ ਫੇਲ ਹੋ ਗਿਆ, ਸਿਖਰਾਂ 'ਤੇ ਲਿਜਾ ਕੇ ਪੁੱਠਾ ਮੋੜ ਲਿਆ, ਇੱਦਾਂ ਇੱਦਾਂ ਦੀਆਂ ਗੱਲਾਂ ਵੀ ਹੋਣਗੀਆਂ। ਇਹ ਸਾਰੀਆਂ ਗੱਲਾਂ ਨੂੰ ਕਿਵੇਂ ਆਪਾਂ ਹੈਂਡਲ ਕਰਨਾ, ਇਹ ਵੀ ਸਾਰਾ ਧਿਆਨ 'ਚ ਰੱਖਣਾ ਪੈਣਾ ਹੈ। ਸੋ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਦੇਣੇ ਆ। ਸੋ ਉਡੀਕ ਰਹੇਗੀ। ਬੜੀ ਮਿਹਰਬਾਨੀ, ਬੜਾ ਧੰਨਵਾਦ ਹੈ। ਸੋ ਹੁਣ ਉਡੀਕਦੇ ਹਾਂ ਚੰਡੀਗੜ੍ਹ ਦੇ ਵਿੱਚ ਜਿਹੜੀ ਚੌਦਾਂ ਫਰਵਰੀ ਨੂੰ ਇਹ ਮੀਟਿੰਗ ਹੋ ਰਹੀ ਹੈ, ਉਮੀਦ ਹੈ ਉਸ ਦੇ ਵਿੱਚ ਚੰਗੇ ਨਤੀਜੇ ਨਿਕਲਣ ਦੀ ਆਸ ਹੈ। ਧੰਨਵਾਦ ਜੀ।